ਪਾਣੀ ਉੱਪਰ ਹੁੰਦਾ ਹੋਰ ਵੀਰੇ।
ਇਹ ਅੰਦਰੂਨ, ਪਹਿਲਾਂ ਮੈਂ ਬੇਰੀਗੇਟ ਫਾਇਰ ਸਟੇਸ਼ਨ ਦੇ ਐਜ਼ ਏ ਲੀਡਿੰਗ ਫਾਇਰਮੈਨ ਹਾਂ। ਸਾਨੂੰ ਇਤਲਾਹ ਮਿਲੀ ਕਿ ਅੰਦਰੂਨ ਗੇਟ ਖਜ਼ਾਨਾ ਚੌਧਰੀ ਬਾਗ ਵਾਲੀ ਗਲੀ ਦੇ ਨਾਲ ਇੱਕ ਕਨਫੈਕਸ਼ਨਰੀ ਦੁਕਾਨ ਨੂੰ ਅੱਗ ਲੱਗੀ ਹੈ। ਅਸੀਂ ਆ ਕੇ ਦੇਖਿਆ, ਪਹਿਲੋਂ ਮਹੱਲੇ ਵਾਲੇ ਲੱਗੇ ਹੋਏ ਸੀ, ਫਿਰ ਸੇਵਾ ਸੰਮਤੀ ਬੜੀ ਜਦੋਜਹਿਦ ਨਾਲ ਅੱਗ ਬੁਝਾ ਰਿਹਾ ਸੀ। ਅਸੀਂ ਤੁਰੰਤ ਆ ਕੇ ਸੇਵਾ ਸੰਮਤੀ ਉਹਨਾਂ ਨੂੰ ਨਾਲ ਮਿਲ ਕੇ ਅੱਗ ਬੁਝਾਉਣੀ ਸ਼ੁਰੂ ਕਰਤੀ। ਸਭ ਤੋਂ ਸਾਡੀ ਪਹਿਲੋਂ ਪ੍ਰਾਇਓਰਟੀ ਹੈਗੀ ਸੀ ਵੀ ਜਿਹੜੀ ਅੱਗ ਲੱਗੀ ਆ, ਉਹਨੂੰ ਵੀ ਆਪਾਂ ਕੰਟਰੋਲ ਕਰਨ ਤੇ ਜਿਹੜੀ ਆਸ-ਪਾਸ ਦੀਆਂ ਬਿਲਡਿੰਗਾਂ ਨੂੰ ਵੀ ਬਚਾਉਣਾ ਵਾ, ਕਿਉਂਕਿ ਸੁਭਾਸ਼ ਬੁੱਕ ਡਿਪੂ ਦੇ ਨਾਲ ਬਹੁਤ ਜ਼ਿਆਦਾ ਉਹਨਾਂ ਦੇ ਅੰਦਰ ਮਾਲ ਹੈਗਾ ਸੀ ਕਿਤਾਬਾਂ ਵਗੈਰਾ ਦਾ। ਤੇ ਸਾਡੀ ਪ੍ਰਾਇਓਰਟੀ ਇਹੀ ਹੈਗੀ ਸੀ ਵੀ ਪਹਿਲਾਂ ਬੈਕ ਸਾਈਡ ਨੂੰ ਕਵਰ ਕੀਤਾ ਜਾਵੇ ਤੇ ਲੈਫਟ ਸਾਈਡ, ਰਾਈਟ ਸਾਈਡ ਨੂੰ ਵੀ ਕਵਰ ਕੀਤਾ ਜਾਵੇ, ਤਾਂ ਕਿ ਜਿਹੜੀ ਅੱਗ ਹੈਗੀ ਹੈ ਉਹ ਨਾਲ ਦੀ ਬਿਲਡਿੰਗਾਂ ਦੇ ਨਾ ਪੈ ਸਕੇ। ਤੇ ਅਸੀਂ ਸੇਵਾ ਸੰਮਤੀ ਦੇ ਨਾਲ ਮਿਲ ਕੇ ਅੱਗ ਨੂੰ ਪੂਰੀ ਤਰ੍ਹਾਂ ਬੁਝਾ ਦਿੱਤਾ ਗਿਆ ਵਾ ਤੇ ਮਾਲਕਾਂ ਦੀ ਤਸੱਲੀ ਕਰਾਤੀ ਗਈ ਹੈ।
ਸਰ, ਕੀ ਸਮਝਦੇ ਹੋ, ਅਗਰ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਨਾ ਆਉਂਦੀ, ਇਲਾਕਾ ਨਿਵਾਸੀ ਆਪਣੀ ਹਿੰਮਤ ਨਾ ਕਰਦੇ, ਤੇ ਕਿਆ ਕੋਈ ਵੱਡਾ ਹਾਦਸਾ ਹੋ ਸਕਦਾ ਸੀ?
ਮਹੱਲੇ ਵਾਲਿਆਂ ਨੇ, ਆਂਢ ਗੁਆਂਢ ਨੇ ਬੜਾ ਸਹਿਯੋਗ ਕੀਤਾ, ਜਿਨ੍ਹਾਂ ਨੇ ਕਿ ਪਹਿਲੋਂ ਆ ਕੇ, ਸਭ ਤੋਂ ਪਹਿਲੋਂ ਆ ਕੇ ਸਭ ਤੋਂ ਮਤਲਬ ਕਿ ਆਪਣੀ ਅੱਗ ਬੁਝਾ ਰਹੇ ਸੀ। ਆਪਣਾ ਪੂਰੀ ਪੁਰਜ਼ੋਰ ਕੋਸ਼ਿਸ਼ ਉਹਨਾਂ ਨੇ ਕੀਤੀ, ਜਿਹੜੀ ਤਾਂ ਹੀ ਜਿਹੜੀ ਹੈ ਉਹ ਸੁਭਾਸ਼ ਬੁੱਕ ਡਿਪੂ ਦੇ ਨੂੰ ਅੱਗ ਨਹੀਂ ਪਹੁੰਚ ਸਕੀ। ਉਹਨਾਂ ਨੇ ਬੜਾ ਵੱਡਾ ਸਹਿਯੋਗ ਕੀਤਾ। ਜੇ ਉਹ ਨਾ ਸਹਿਯੋਗ ਕਰਦੇ ਜਾਂ ਹਿੰਮਤ ਨਾ ਕਰਦੇ ਤੇ ਘਰਾਂ ਨੂੰ ਅੱਗ ਲੱਗ ਜਾਣੀ ਸੀ ਤੇ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ, ਕਿਉਂਕਿ ਸਾਰੀ ਦੁਕਾਨ ਜਿਹੜੀ ਹੈਗੀ ਨਾ ਲੱਕੜ ਦੇ ਬਾਲੇ, ਪੁਰਾਣੀ ਦੁਕਾਨ ਹੈਗੀ ਸੀ, ਲੱਕੜ ਦੇ ਬਾਲੇ ਬਹੁਤ ਜ਼ਿਆਦਾ ਸੀ, ਉਹਦੇ ਵਿੱਚ ਲੱਕੜ ਬਹੁਤ ਜ਼ਿਆਦਾ ਹੈਗੀ ਸੀ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਸਰ?
ਬਿਲਕੁਲ, ਅੱਗ ਤੇ ਬਿਲਕੁਲ ਕੰਟਰੋਲ ਹੈ, ਬਿਲਕੁਲ ਮਾਲਕਾਂ ਦੀ ਤਸੱਲੀ ਕਰਾਤੀ ਹੈ, ਮਾਲਕ ਮੌਕੇ ਤੇ ਮੌਜੂਦ ਹੈਗੇ ਆ, ਬਿਲਕੁਲ ਤਸੱਲੀ ਕਰਾਤੀ ਹੈ।
ਜੀ, ਕਟਰਾ ਖਜ਼ਾਨਾ ਦੇ ਅੰਦਰੂਨ ਇਲਾਕੇ ਭੀੜਾ ਬਾਜ਼ਾਰ ਦੇ ਕੋਲ ਗਲੀ ਬਾਗ ਚੌਧਰੀ ਦੇ ਬਾਹਰ ਮਦਨ ਬੁੱਕ ਸਟੋਰ ਦੇ ਨਾਲ ਬਿਲਕੁਲ ਸੈਣੀ ਬੁੱਕ ਸਟੋਰ ਸੀ। ਉੱਥੇ ਸਵੇਰੇ ਤੜਕੇ 5:15 ਵਜੇ ਅੱਗ ਲੱਗੀ। ਇੱਕ ਜਥਾ ਜੋ ਵੈਸ਼ਨੋ ਦੇਵੀ ਤੋਂ ਆਇਆ ਸੀ, ਉਹਨਾਂ ਨੇ ਮਹੱਲੇ ਵਾਲਿਆਂ ਨੂੰ ਜਗਾਇਆ। ਇੱਥੇ ਰਾਹੁਲ ਜੀ ਰਹਿੰਦੇ ਜੋ ਸੇਵਾ ਸੰਮਤੀ ਢਾਬ ਬਸਤੀ ਰਾਮ ਦੇ ਵਲੰਟੀਅਰ ਨੇ ਤੇ ਨਾਲ ਕ੍ਰਿਸ਼ਨਾ, ਇਹਨਾਂ ਨੂੰ ਪਤਾ ਲੱਗਾ ਸਭ ਤੋਂ ਪਹਿਲਾਂ ਤੇ ਇਹਨਾਂ ਨੇ ਸਾਰਿਆਂ ਨੂੰ ਫੋਨ ਕਰਕੇ ਬੁਲਾਇਆ ਇੱਥੇ। ਜਦੋਂ ਅਸੀਂ ਆਏ ਤੇ ਇੱਥੇ ਆ ਕੇ ਬੱਤੀ ਨੂੰ ਪਹਿਲਾਂ ਬੰਦ ਕਰਾਇਆ। ਉਸ ਤੋਂ ਬਾਅਦ ਜੋ ਫਾਇਰ ਬ੍ਰਿਗੇਡ ਦੀ ਟੀਮ ਸੀ, ਢਾਬ ਬਸਤੀ ਰਾਮ ਸੇਵਾ ਸੁਸਾਇਟੀ ਤੇ ਨਗਰ ਨਿਗਮ ਦੀ ਬੈਰੀਗੇਟ ਦੀ, ਪਵਨ ਜੀ ਆਏ ਨਾਲ ਤੇ ਇਹਨਾਂ ਦੇ ਮਨਦੀਪ ਜੀ, ਇਹਨਾਂ ਨੇ ਆ ਕੇ ਮੁੜ ਕੇ ਅੱਗ ਦੇ ਉੱਪਰ ਕੰਟਰੋਲ ਕੀਤਾ। ਉਸ ਤੋਂ ਪਹਿਲਾਂ ਜਿਹੜੇ ਇੱਥੋਂ ਦੇ ਵਲੰਟੀਅਰ ਰਾਹੁਲ ਜੀ ਤੇ ਕ੍ਰਿਸ਼ਨਾ ਜੀ ਨੇ ਬਹੁਤ ਜ਼ਿਆਦਾ ਮੁਸ਼ੱਕਤ ਕਰਕੇ ਕਿ ਆਲੇ ਦੁਆਲੇ ਪਾਣੀ ਦੀਆਂ ਬਾਲਟੀਆਂ ਭਰ ਕੇ ਪਹਿਲੋਂ ਆਉਣ ਤੋਂ ਪਹਿਲਾਂ ਥੋੜ੍ਹਾ ਬਹੁਤ ਅੱਗ ਤੇ ਕੰਟਰੋਲ ਕਰ ਲਿਆ ਸੀ, ਪਰ ਜਿਹੜਾ ਮੇਨ ਕੰਟਰੋਲ ਆ ਉਹ ਆ ਕੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਕੀਤਾ ਤੇ ਨਾਲ ਇਹਨਾਂ ਸਾਰਿਆਂ ਨੇ ਰਲ ਕੇ ਕੀਤਾ ਤੇ ਇਸ ਅੱਗ ਦੇ ਉੱਪਰ ਕੰਟਰੋਲ ਕੀਤਾ ਗਿਆ। ਅਸੀਂ ਬਹੁਤ ਬਹੁਤ ਰਿਣੀ ਆ ਤੇ ਬੜਾ ਬੜਾ ਧੰਨਵਾਦ ਕਰਦੇ ਆ ਢਾਬ ਬਸਤੀ ਰਾਮ ਸੇਵਾ ਸੁਸਾਇਟੀ ਤੇ ਨਗਰ ਨਿਗਮ ਦਾ, ਕਿਉਂਕਿ ਜਿਹੜੀ ਢਾਬ ਬਸਤੀ ਰਾਮ ਸੁਸਾਇਟੀ ਵਾਲੇ ਨੇ ਉਹਨਾਂ ਦਾ ਬਹੁਤ ਹੀ ਅੰਦਰੂਨ ਸ਼ਹਿਰ ਨੂੰ ਬਹੁਤ ਸੁੱਖ ਹੈ। ਜਦੋਂ ਵੀ ਵਾਲ ਸਿਟੀ ਦੇ ਅੰਦਰ ਕਿਤੇ ਵੀ ਤੰਗ ਗਲੀਆਂ ਦੇ ਵਿੱਚ ਅੱਗ ਲੱਗਦੀ ਤਾਂ ਉਹਨਾਂ ਦੀ ਟੀਮ ਦੇ ਵਲੰਟੀਅਰ ਪਹਿਲਾਂ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਜਿਹੜੀ ਢਾਬ ਬਸਤੀ ਰਾਮ ਤੇ ਨਗਰ ਨਿਗਮ ਦੀ ਟੀਮ ਆ ਜਾਂਦੀ ਹੈ ਤੇ ਜਿਸ ਕਾਰਨ ਕਿਤੇ ਵੀ ਅੱਗ ਲੱਗੀ ਹੋਵੇ, ਉਹਦੇ ਉੱਤੇ ਕੰਟਰੋਲ ਪਾਇਆ ਜਾਂਦਾ ਹੈ। ਇੱਥੇ ਵੀ ਬਹੁਤ ਲੱਕੜ ਦੀ ਸਾਰੀ ਬਿਲਡਿੰਗ ਬਣੀ ਸੀ, ਅੱਗ ਲੱਗੀ, ਇਹਦੇ ਉੱਪਰ ਕੰਟਰੋਲ ਪਾਇਆ ਗਿਆ। ਇਹਦੇ ਲਈ ਮੈਂ ਰਾਹੁਲ ਜੀ ਦਾ ਤੇ ਕ੍ਰਿਸ਼ਨਾ ਜੀ ਦਾ, ਮਨਦੀਪ ਜੀ ਤੇ ਪਵਨ ਜੀ, ਇਹਨਾਂ ਦੀ ਸਾਰੀ ਟੀਮ ਨੂੰ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੇ ਆਉਣ ਦੇ ਉੱਤੇ ਇਹਨਾਂ ਨੇ 15 ਤੋਂ 20 ਮਿੰਟ ਦੇ ਵਿੱਚ ਅੱਗ ਦੇ ਉੱਪਰ ਕੰਟਰੋਲ ਕਰ ਲਿਆ ਸੀ।
ਇੱਥੇ ਰੱਖ ਦੇ ਤੇ ਬਾਅਦ ਪਾਸੇ ਵਿਆਹ ਨਹੀਂ।